ਅਸੀਂ ਬਥੇਰਾ ਅਰਜ਼ੀ ਦਿੰਦੇ ਹਾਂ, ਕਰਦੇ ਹਾਂ ਵੀ ਕਰੋ ਸਾਫ਼, ਪਰ ਕੋਈ ਆਉਂਦੇ ਨਹੀਂ ਸਾਫ਼ ਕਰਨ ਵਾਸਤੇ। ਇੱਕ ਦਿਨ ਆਉਂਦੇ, ਅੱਗੋਂ ਸਾਰਾ ਨਹੀਂ ਸਾਫ਼ ਕਰਦੇ। ਉਹ ਕੱਢ ਕੇ ਤੇ ਬਾਹਰ ਦੇ ਅੱਗੇ ਗੰਦ ਸੁੱਟ ਜਾਂਦੇ ਸਾਰਾ।
ਕਿਹੜਾ ਮੁਹੱਲਾ ਹੈ?
ਇਹ ਚੋਪੜਿਆਂ ਦਾ ਜੀ।
ਛੇ ਮਹੀਨਾ ਹੋ ਗਿਆ ਜੀ ਮੀਟਰ ਦੇ ਉਹ ਭਰੇ ਨਹੀਂ ਸਾਰਾ ਕੁਛ ਸਿਕਿਉਰਿਟੀ ਦਾ, ਤੇ ਨਾ ਤਾਂ ਸਾਨੂੰ ਉਹ ਲੈਂਦੇ ਮੀਟਰ। ਸਾਡੇ ਜਵਾਕ ਬੁਰੇ ਹਾਲ, ਸਾਰੇ ਬਿਮਾਰ ਪਏ ਆ ਘਰ ਤੇ ਤੇ ਦੇਖੋ ਹਾਲ ਕੀ ਬਣਿਆ ਪਿਆ। ਤੇ ਕੋਈ ਰਹਿੰਦਾ ਗਰੀਬ ਆਦਮੀ ਦੀ ਕੋਈ ਸੁਣਵਾਈ ਨਹੀਂ, ਕੋਈ ਸੁਣਵਾਈ ਨਹੀਂ ਕਰਦਾ ਹੈ ਜੀ। ਬਿਮਾਰੀ ਕੀ, ਮੱਛਰ ਲੜਦਾ ਜੀ ਸਾਰੀ ਜਗ੍ਹਾ, ਮਲੇਰੀਆ ਬੁਖਾਰ, ਹੋਰ ਕੀ ਹੋਣਾ ਹੈ। ਬੱਚੇ ਹੈਗੇ ਠੀਕ ਜੀ।
ਸਾਰੇ ਬਿਮਾਰ ਹੈ?
ਤੇ ਹੋਰ। ਨਾਮ ਮੇਰਾ ਜੀ ਰਾਮ ਪਿਆਰੀ।
ਇਹ ਜਿਹੜਾ ਗੰਦ ਤਾਂ ਬਹੁਤ ਪਿਆ ਰਹਿੰਦਾ ਹੈ।
ਬਾਹਰ ਠੀਕ ਹੀ
ਹਾਂ, ਆਹ ਪਿਆ ਤੁਹਾਡੇ ਇੰਨੇ ਗੰਦ ਪਿਆ ਰਹਿੰਦਾ ਇੱਥੇ, ਤੇ ਇਹ ਜਮਾਦਾਰ ਹੁੰਦਾ ਵਾ ਇੱਥੇ?
ਜਮਾਦਾਰ ਨਾ ਜੀ ਹੁਣ ਨੀਵਾਂ ਹੋਣ ਕਰਕੇ ਕਦੇ ਆਉਂਦਾ, ਕਦੇ ਨਹੀਂ ਵੀ ਆਉਂਦਾ। ਵੀ ਨੀਵਾਂ ਹੋਣ ਕਰਕੇ ਨਾ ਫਿਰ ਇੱਥੇ ਹੀ ਰੁਕਦਾ ਜ਼ਿਆਦਾ ਪਾਣੀ।
ਤੁਸੀਂ ਆਪ ਲੈ ਲਓ, ਕੋਈ ਸਫਾਈ ਸੁਫਾਈ ਕਰਦੇ ਹੋ, ਕਦੇ ਸਾਫ਼ ਕਰਦੇ ਹੋ?
ਅਸੀਂ ਕਰਦੇ ਹੀ ਰਹਿੰਦੇ, ਜਿੰਨੇ ਹੁੰਦਾ ਜਿੰਨੇ ਜੋਗੇ ਅਸੀਂ ਕਰਦੇ ਹੀ ਹੁੰਦੇ ਹਾਂ।
ਕਦੇ ਕਮੇਟੀ ਨਹੀਂ ਗਏ ਤੁਸੀਂ ਸਫਾਈ ਬਾਰੇ ਕਹਿਣਾ?
ਗਏ ਆ ਸਾਰੇ ਮਿਲ ਕੇ, ਗਲੀ ਵਾਲੇ ਕਈ ਵਾਰ ਗਏ ਆ।
ਬਣਾਇਆ ਨਹੀਂ ਉਹਨਾਂ ਨੇ ਕੁਝ? ਠੀਕ।
ਤੇ ਨਾਲੀ ਦਾ ਪਾਣੀ ਵੀ ਅੰਦਰ ਜਾਂਦਾ ਜੀ ਘਰ ਦੇ ਵਿੱਚ?
ਨਾਲੀ ਤਾਂ ਬੰਦ ਆ ਸੀਵਰੇਜ ਬਾਹਰ।
ਇੱਥੇ ਬੰਦ ਹੈ।
ਉਹਨਾਂ ਨੂੰ ਚਾਹੀਦਾ ਬਣਾਉਣਾ ਚਾਹੀਦਾ, ਸਫਾਈ ਕਰਨੀ ਚਾਹੀਦੀ।
ਆਇਓ।
ਹਾਂਜੀ।
ਹਾਂਜੀ ਰਾਮ ਜੀ, ਤੁਸੀਂ ਇਸ ਮੁਹੱਲੇ ਤੋਂ ਕਿੰਨੇ ਚਿਰ ਤੋਂ ਰਹਿ ਰਹੇ ਹੋ ਜੀ?
ਅਸੀਂ ਤਾਂ ਬਈ ਤੀਹ ਕੋਈ ਚਾਲੀ ਪੰਜਾਹ ਸਾਲ ਤੋਂ ਰਹਿ ਰਹੇ ਹਾਂ।
ਅੱਛਾ, ਆਹ ਲੈਟਰਨ ਬਣਨ ਨੂੰ ਕਿੰਨਾ ਚਿਰ ਹੋ ਗਿਆ?
ਇਹ ਤਾਂ ਮੇਰੇ ਖਿਆਲ ਹੋ ਗਏ ਹੋਣੇ ਵੀਹ ਪੱਚੀ ਸਾਲ।
ਅੱਛਾ, ਇਹ ਕਦੋਂ ਅਹ, ਫਿਰ ਬੰਦ ਬੁੰਦ ਕਿਉਂ ਹੋ ਗਈ, ਕੀ ਗੱਲ?
ਇਹ ਬੰਦ ਚੱਲੀਆਂ ਹੀ ਨਹੀਂ ਗਈਆਂ, ਨੀਵੀਆਂ ਹੋ ਗਈਆਂ, ਕਿਸੇ ਨੇ ਪੁੱਛਿਆ ਨਹੀਂ, ਕਮੇਟੀ ਵਾਲਿਆਂ ਨੇ ਕੋਈ ਤਵੱਜੋ ਨਹੀਂ ਦਿੱਤੀ। ਬੁਰਾ ਹਾਲ ਹੈ, ਬਹੁਤ ਹੜੇ ਆ, ਗੰਦਗੀ ਪਈ ਹੁੰਦੀ ਹੈਗੀ ਹੈ ਬਹੁਤ ਇੱਥੇ, ਬਹੁਤ ਬੁਰੇ ਹਾਲ ਹੈ। ਇਹ ਤਾਂ ਮੇਰੇ ਆਉਣ ਦੇ ਨਾਲ ਥੋੜ੍ਹਾ ਜਿਹਾ ਨਾ ਕੋਈ ਗੰਦਗੀ ਉਹ ਮਾੜਾ ਜਿਹਾ ਦੂਰ ਆਸੇ ਪਾਸੇ ਲੈ ਜਾਂਦੇ ਆ। ਮੈਂ ਰੋਜ਼ ਇਹਨਾਂ ਨਾਲ ਲੋਕਾਂ ਨਾਲ ਲੜਦਾ ਰਹਿੰਦਾ ਗਾ। ਇਸ ਕਰਕੇ ਫਿਰ ਅਸੀਂ ਆਖਿਆ ਵੀ ਚਲੋ ਇਹ ਜਿੰਨਾ ਕੁ ਟਾਈਮ ਹੁੰਦਾ, ਮੈਂ ਆਖਿਆ ਵੀ ਮੇਰੇ ਨੇੜੇ ਜੇ ਹੈ, ਕਲੀਨਿੰਗ ਗੰਦੀ ਹੈ, ਹੁੰਦਾ ਗਾ, ਬਹੁਤ ਕੰਮ ਖਰਾਬ ਹੈ, ਅਤੇ ਇਸ ਕਰਕੇ ਮੈਂ ਬੜਾ ਜ਼ੋਰ ਲਾਇਆ, ਪ੍ਰਧਾਨ ਨੂੰ ਵੀ ਆਖਿਆ, ਸਾਰੇ ਬੰਦੇ ਨੂੰ ਆਖਿਆ। ਹੁਣ ਮੈਂ ਇਹ ਸੋਚਿਆ ਗਾ ਵੀ ਮੈਂ ਡੀ ਸੀ ਸਾਹਿਬ ਨੂੰ ਚਿੱਠੀ ਲਿਖੂੰਗਾ ਅਤੇ ਇਸ ਕਰਕੇ ਕਿ ਵੀ ਇਹ ਚੱਕਿਆ ਜਾਵੇ ਇੱਥੋਂ, ਅਤੇ ਬਹੁਤ ਗੰਦਗੀ ਹੈ, ਸਾਡੇ ਨਾਲੇ ਦੋ ਦੋ ਸਾਲ ਨਹੀਂ ਬੰਦ ਸਾਫ਼ ਹੁੰਦੇ। ਇਸ ਕਰਕੇ ਜਮਾਂਦਾਰ ਵੀ ਸਿੱਟਦੇ ਆ, ਜਮਾਂਦਾਰ ਜ਼ਿਆਦਾ ਸਿੱਟਦੇ ਆ।
ਹਾਂ, ਜਮਾਂਦਾਰ ਜ਼ਿਆਦਾ ਛੱਡਦੇ ਆ। ਬਹੁਤ ਬੁਰਾ ਹਾਲ ਹੈ। ਸਾਲ ਸਾਲ ਦੋ ਦੋ ਸਾਲ ਤਾਂ ਨਾਲੀਆਂ ਹੀ ਨਹੀਂ ਕੱਢਦੇ। ਮੈਂ ਜ਼ੋਰ ਲਾਉਣਾ ਜਾ ਜਾ ਕੇ, ਬੜੀਆਂ ਮਿੰਨਤਾਂ ਕਰਦਾ ਉਹਨਾਂ ਨੂੰ ਜਾ ਕੇ, ਪ੍ਰਧਾਨ ਦੀਆਂ, ਉਹਨਾਂ ਦੀਆਂ ਮੇਡ ਦੀਆਂ, ਸਾਰਿਆਂ ਦੀਆਂ।
ਨਹੀਂ, ਤੁਸੀਂ ਸਫਾਈ ਸੇਵਕ ਨੂੰ ਵੀ ਕਿਹਾ ਕਦੇ?
ਸਫਾਈ ਸੇਵਕ ਨੂੰ ਤਾਂ ਬਹੁਤ ਆਖੀਦਾ ਹੈਗਾ, ਤਾਂ ਹੀ ਤਾਂ ਮਾੜਾ ਜਿਹਾ ਸਫਾਈ ਉਹ ਸੁਣਦੇ ਨਹੀਂ, ਗੱਲ ਹੀ ਨਹੀਂ ਸੁਣਦੇ।
ਸਫਾਈ ਸੇਵਕ ਤਾਂ ਸੁਣਦੇ ਨਹੀਂ ਸਭ ਕਿਸੇ ਦੀ, ਉਹ ਨਹੀਂ ਸੁਣਦੇ ਕਿਸੇ ਦੀ, ਕਿਉਂਕਿ ਉਹਨਾਂ ਦੇ ਸਿਰ ਦੇ ਉੱਤੇ ਉਹਨਾਂ ਦੇ ਐਮਸੀ ਹੈਗੇ ਆ, ਐਮਸੀਆਂ ਦੇ ਉੱਤੇ ਉਹਨਾਂ ਦੇ ਪ੍ਰਧਾਨ ਹੈ, ਤਾਂ ਉਹ ਆਪਦੇ ਐਮਸੀਆਂ ਦੀ ਸੁਣਨਗੇ, ਸਾਡੀ
ਓ ਹੋ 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 ਹਾਂ,
ਨਹੀਂ ਤਾਂ ਤੁਸੀਂ ਐਮਸੀ ਨੂੰ ਵੀ ਨਹੀਂ ਕਦੇ ਅਪਰੋਚ ਕੀਤਾ?
ਸੁਣਨਗੇ?
ਮੈਂ ਐਤਕੀ ਜਾ ਕੇ ਪ੍ਰਧਾਨ ਨੂੰ ਇਹ ਗੱਲ ਆਖੀ ਕਿ ਪ੍ਰਧਾਨ ਜੀ, ਤੁਸੀਂ ਨਾ ਇਹ ਕਿ ਜਿਹੜੇ ਨਾਲੇ ਹੈ ਨਾ, ਇਹ ਤੇ ਕਢਵਾ ਦਿਆ ਕਰੋ ਕਮ ਸੇ।
ਇਹਦਾ ਸਾਰੇ ਕੰਮ ਦਾ ਜ਼ਿੰਮੇਵਾਰ ਫਿਰ ਕਿਹਨੂੰ ਸਮਝਦੇ ਹੋ ਤੁਸੀਂ, ਆ ਜੋ ਗੰਦ ਹੈ ਤੁਹਾਡੇ ਬਾਹਰ 'ਚ ਪਿਆ ਜਾਂ ਇਸ ਤਰ੍ਹਾਂ?
ਇਹ ਗੰਦ ਦਾ ਇਹ ਇਹੋ ਹੀ ਹੈ ਜ਼ਿੰਮੇਵਾਰ ਤਾਂ।
ਮਿਊਨਿਸਪਲ ਕਮੇਟੀ ਹੈ ਜੀ, ਮੈਂ ਰਿਸਪੌਂਸਿਬਿਲਿਟੀ ਤਾਂ ਇਹਦੀ ਬਣਦੀ ਹੈ,
ਹਾਂ, ਨਗਰ ਪਾਲਿਕਾ ਹੀ ਹੈ, ਨਗਰ ਪਾਲਿਕਾ ਹੀ ਹੈ ਜ਼ਿੰਮੇਵਾਰ ਤਾਂ।
ਨਗਰ ਪਾਲਿਕਾ ਸਫਾਈ ਦੀ ਸਾਰੀ।
ਹੁਣ ਮੈਂ ਡੀਸੀ ਨੂੰ ਚਿੱਠੀ ਲਿਖਣ ਲੱਗਾ।
ਗੰਦਗੀ ਦੀ ਸਮੱਸਿਆ ਬਾਰੇ ਸਾਨੂੰ ਨਗਰਪਾਲਿਕਾ ਦੇ ਪ੍ਰਧਾਨ ਸ਼੍ਰੀ ਅਜਮੇਰ ਸਿੰਘ ਜੀ ਨੇ ਦੱਸਿਆ।
ਅਸੀਂ ਚੌਦਾਂ ਸਤੰਬਰ ਤੋਂ ਚੌਦਾਂ ਅਕਤੂਬਰ ਤੱਕ ਅਸੀਂ ਸਫਾਈ ਪੰਦਰਵਾੜਾ ਬਣਾ ਰਹੇ ਹਾਂ। ਉਸ 'ਚ ਅਸੀਂ ਏਰੀਆ ਸਾਰੇ ਨਾ ਬਣਾਏ ਹੈਗੇ ਹੈ ਵੀ ਚੌਦਾਂ ਨੂੰ ਇਸ ਪਾਸੇ, ਪੰਦਰਾਂ ਨੂੰ ਇਸ ਪਾਸੇ। ਪਬਲਿਕ ਨੂੰ ਨਾਲ ਅਸੀਂ ਪਹਿਲਾਂ ਬੁਨਿਆਦੀ ਕਰਾਵਾਂਗੇ, ਪਬਲਿਕ ਨੂੰ ਨਾਲ ਲਾਂਗੇ। ਅਸੀਂ ਜਿੱਥੇ ਸਾਰੇ ਸੈਨੇਟਰੀ ਇੰਸਪੈਕਟਰ ਹੋਣਗੇ, ਉੱਥੇ ਅਸੀਂ ਆਪਣੇ ਸਟਾਫ ਦਾ ਸੁਪਰਵਾਈਜ਼ਰੀ ਬੰਦਾ ਵੀ ਨਾਲ ਲਗਾਇਆ ਹੈ। ਤੇ ਉਸ 'ਚ ਅਸੀਂ ਪੱਚੀ ਵੀਹ ਤੋਂ ਲੈ ਕੇ ਪੱਚੀ ਬੰਦੇ ਅਸੀਂ, ਇੱਕ ਤਾਂ ਸਾਡੀ ਬਦਕਿਸਮਤੀ ਹੈ ਕਿ ਸਫਾਈ ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਸਫਾਈ ਸੇਵਕਾਂ ਦੀਆਂ ਪੋਸਟਾਂ ਤੇ ਬਲੈਂਕਟ ਬੈਨ ਲੱਗਾ ਹੋਇਆ ਹੈ। ਸਾਨੂੰ ਗੌਰਮੈਂਟ ਨਵੇਂ ਬੰਦੇ ਲਾਉਣ ਨਹੀਂ ਦਿੰਦੀ। ਅਸੀਂ ਡੇਲੀ ਵੇਜਸ ਤੇ ਬੰਦੇ ਲਗਾ ਦਿੰਦੇ ਸੀਗੇ। ਪਿੱਛੇ ਜੋ ਹਾਈ ਕੋਰਟ ਦਾ ਡਿਸੀਜਨ ਆ ਗਿਆ, ਉਹ ਕਹਿੰਦੇ ਤੁਸੀਂ ਡੇਲੀ ਵੇਜਸ ਤੇ ਵੀ ਬੰਦੇ ਨਹੀਂ ਲਾ ਸਕਦੇ। ਹੁਣ ਅਸੀਂ ਕੀ ਕਰਦੇ ਹਾਂ ਕਿ ਅਸੀਂ ਸਫਾਈ ਦਾ ਇੱਕ ਐਸਟੀਮੇਟ ਬਣਾ ਦਿੰਦੇ ਹਾਂ। ਐਸਟੀਮੇਟ ਬਣਾ ਕੇ ਉਹ ਅਸੀਂ ਡੇਲੀ ਵੇਜ ਟਾਈਪ ਬੰਦੇ ਉਹਨਾਂ ਵਿੱਚ ਰੱਖ ਲੈਂਦੇ ਹਾਂ। ਉਸ 'ਚ ਅਸੀਂ ਵੀਹ ਬੰਦੇ, ਹੁਣ ਇਹ ਤਾਂ ਗੌਰਮੈਂਟ ਨੇ ਸਾਨੂੰ ਸਪੈਸ਼ਲ ਪਰਮਿਸ਼ਨ ਦਿੱਤੀ ਹੈ ਬਈ ਤੁਸੀਂ ਸਫਾਈ ਪੰਦਰਵਾੜਾ ਜਿਹਨਾਂ ਨੇ ਮਨਾਉਣਾ ਹੈ, ਵੀ ਤੁਸੀਂ ਵੀਹ ਤੋਂ ਲੈ ਕੇ ਪੱਚੀ ਬੰਦੇ ਆਪਣੇ ਦੋ ਗਰੁੱਪਾਂ 'ਚ ਵੰਡ ਕੇ ਤੇ ਦੋ ਰੋਜ਼ ਦੇ ਵਾਰਡ ਤੁਸੀਂ ਲੈ ਕੇ ਇਹ ਸਾਰੇ ਤੁਸੀਂ ਕਰਾਓ। ਇਹ ਕੰਪੇਨ ਸਾਡੀ ਚੌਦਾਂ ਸਤੰਬਰ ਤੋਂ ਚੱਲ ਰਹੀ
ਇਹ ਇੱਕ ਵਾਰੀ ਕਰੋਗੇ, ਅੱਗੇ ਵਾਸਤੇ ਫਿਊਚਰ ਪਲਾਨਿੰਗ ਦੇ ਵਿੱਚ ਰੱਖੋਗੇ?
ਹੈ। ਜੇ ਸਾਨੂੰ ਗੌਰਮੈਂਟ ਨੇ ਇਹ ਅਲਾਓ ਕੀਤਾ ਵੀ ਤੁਹਾਨੂੰ ਅਸੀਂ ਐਕਸਟਰਾ ਬੰਦੇ ਤੁਸੀਂ ਲਾ ਸਕਦੇ ਹੋ, ਅਸੀਂ ਤੁਹਾਨੂੰ ਪਰਮਾਨੈਂਟ ਫੀਚਰ ਬਣਾਉਣਾ ਚਾਹੁੰਦੇ ਹਾਂ।
ਗੰਦਗੀ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਬਾਰੇ,
ਸਾਰੀਆਂ ਬਿਮਾਰੀਆਂ ਜੋ ਮੱਖੀ ਗੰਦਗੀ ਤੇ ਬੈਠੂਗੀ, ਮੱਖੀ ਜਾਊਗੀ ਤੁਹਾਡੇ ਖਾਣੇ ਤੇ ਬੈਠੂਗੀ। ਕਿਹੜਾ ਬੰਦਾ ਇੰਨਾ ਘਰੇ ਕਲੀਅਰ ਹੈਗਾ ਮੱਖੀਆਂ ਤੋਂ ਤੁਹਾਡੇ ਕੋਈ ਚੀਜ਼ ਬੈਠੇ ਹੀ ਨਾ। ਘਰ ਘਰ ਤੁਸੀਂ ਬਾਜ਼ਾਰ 'ਚ ਹਲਵਾਈ ਦੁਕਾਨ ਤੇ ਮੱਠੀਆਂ ਬੈਠੀਆਂ, ਲੱਡੂ ਉਹ ਖਾਂਦੇ ਆ, ਇਹ ਗੰਦ ਕੱਢ ਕੇ ਬਾਹਰ ਸੜਕ ਤੇ ਰੱਖ ਦਿੰਦੇ ਆ। ਹੁਣ ਚੱਕਦੇ ਕਿੰਨੇ ਅੱਛੀ ਤਰ੍ਹਾਂ ਬਾਹਰ, ਜੋ ਸੁੱਕ ਜਾਂਦਾ ਅੱਧਾ ਫਿਰ ਨਾਲੀਆਂ ਚਲਾ ਜਾਂਦਾ, ਅੱਧਾ ਚੱਕ ਕੇ ਲੈ ਜਾਂਦੇ ਆ। ਉਹ ਜਿੰਨਾ ਤੋਂ ਉਹਨੂੰ ਗਿੱਲਾ ਜਿਹਾ ਗੰਦ ਪਿਆ ਰਹਿੰਦਾ, ਉਹ ਤਾਂ ਮੱਖੀਆਂ ਨਹੀਂ ਬਹਿੰਦੀਆਂ, ਉਹ ਮੱਖੀਆਂ ਸਾਰੀ ਚੀਜ਼ ਲੈ ਕੇ ਚਲੇ ਜਾਂਦੀਆਂ।
ਪਾਣੀ ਦਾ ਜਾਂ ਸਫਾਈ ਦਾ, ਇਹਦੇ ਬਾਰੇ ਤੁਸੀਂ ਕੋਈ ਵਿਊ ਦੇਣਾ ਚਾਹੋਗੇ ਜੀ?
ਹਾਂ, ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਵੀ ਸ਼ਹਿਰ 'ਚ ਆਪਣੇ ਕੋਟਕਪੂਰਾ ਦੇ ਸ਼ਹਿਰ 'ਚ ਬੜਾ ਹੀ ਭੈੜਾ ਹਾਲ ਹੈ। ਕੋਈ ਮਿਊਨਿਸਪੈਲਿਟੀ ਦਾ ਕੋਈ ਅੱਛਾ ਇੰਤਜ਼ਾਮ ਨਹੀਂ ਹੈ। ਕੋਈ ਇਹਦਾ ਕੋਈ ਪਾਣੀ ਦੀ ਬੰਨੀਓ, ਕੋਈ ਸਫਾਈ ਬੰਨੀਓ, ਕੋਈ ਟੂਟੀਆਂ ਬੰਨੀਓ, ਕੋਈ ਸੀਵਰੇਜ ਬੰਨੀਓ, ਕੋਈ ਬਹੁਤ ਭੈੜਾ ਹਾਲ ਹੈ। ਜਿੰਨਾ ਕਹਿ ਲਓ ਉਨਾ ਹੀ ਭੈੜਾ ਹਾਲ।
ਕੋਈ ਸੁਝਾਅ ਤੁਹਾਡੇ ਕੋਲ ਹੋਵੇ ਸਫਾਈ ਬਾਰੇ?
ਸੁਝਾਅ ਇਹ ਹੈ, ਕਮੇਟੀ ਚੰਗਾ ਆਪਦੇ ਜਿਹੜੇ ਫੰਡਸ ਹੈ ਚੰਗੇ ਥਾਵਾਂ 'ਤੇ ਫੰਡਸ ਲਾਵੇ, ਗਲਤ ਥਾਵਾਂ 'ਤੇ ਫੰਡਸ ਲਾਈ ਜਾਂਦੀ ਹੈ, ਚੰਗੇ ਥਾਵਾਂ 'ਤੇ ਫੰਡਸ ਨਹੀਂ ਲਾਉਂਦੀ।
ਇਹ ਹੈ ਨਗਰ ਪਾਲਿਕਾ ਵੱਲੋਂ ਐਲਾਨਿਆ ਗਿਆ ਰੋਜ਼ ਗਾਰਡਨ। ਇਸ ਰੋਜ਼ ਗਾਰਡਨ ਦਾ ਨੀਂਹ ਪੱਥਰ ਸਵਰਗੀ ਸ਼੍ਰੀ ਬੇਅੰਤ ਸਿੰਘ ਜੀ ਨੇ ਰੱਖਿਆ ਸੀ, ਪਰ ਅੱਜ ਇਹ ਕਥਿਤ ਰੋਜ਼ ਗਾਰਡਨ ਸਾਡੇ ਸ਼ਹਿਰ ਦੀ ਗੰਦਗੀ ਦਾ ਇੱਕ ਪ੍ਰਤੀਕ ਬਣਿਆ ਹੋਇਆ ਹੈ। ਨਗਰ ਕੌਂਸਲ ਨੇ ਫੰਡਾਂ ਦੀ ਭਾਰੀ ਦੁਰਵਰਤੋਂ ਨਵੇਂ ਕੰਟੇਨਰ ਖਰੀਦ ਕਰਕੇ ਕੀਤੀ ਹੈ। ਯਾਦ ਰਹੇ, ਨਗਰ ਪਾਲਿਕਾ ਦੇ ਕੋਲ ਪਹਿਲਾਂ ਵੀ ਕਾਫੀ ਤਾਦਾਦ ਵਿੱਚ ਕੰਟੇਨਰ ਮੌਜੂਦ ਹਨ। ਇਸ ਤੋਂ ਵੀ ਵੱਧ ਸ਼ਰਮਨਾਕ ਗੱਲ ਹੈ ਕਿ ਇਹ ਕੰਟੇਨਰ ਸੰਘਣੀ ਆਬਾਦੀਆਂ ਵਿੱਚ ਰੱਖੇ ਗਏ ਹਨ। ਇਹ ਕੰਟੇਨਰ ਕੂੜਾ ਸਮੇਟਣ ਵਿੱਚ ਨਹੀਂ, ਸਗੋਂ ਕੂੜਾ ਵਧਾਉਣ ਵਿੱਚ ਮਦਦ ਕਰ ਰਹੇ ਹਨ। ਸਫਾਈ ਤੇ ਸਵਾ ਕਰੋੜ ਖਰਚ ਕਰਨ ਵਾਲੀ ਕਮੇਟੀ ਦੇ ਸਫਾਈ ਸੇਵਕਾਂ ਦੇ ਪ੍ਰਧਾਨ ਨੇ ਵੀ ਸਫਾਈ ਦੇ ਭੈੜੇ ਹਾਲਤ ਲਈ ਅਧਿਕਾਰੀਆਂ ਨੂੰ ਹੀ ਦੋਸ਼ੀ ਠਹਿਰਾਇਆ।
ਅੱਛਾ,
ਜੋ ਪੁੱਛਣਗੇ ਉਹਦਾ ਤੁਸੀਂ।
ਅੱਛਾ, ਇਸ ਤਰ੍ਹਾਂ ਪ੍ਰਧਾਨ ਸਾਹਿਬ, ਤੁਹਾਡਾ ਸ਼ੁਭ ਨਾਮ ਜੀ?
ਪ੍ਰਕਾਸ਼ ਚੰਦ ਜੀ।
ਅੱਛਾ, ਤੁਹਾਡਾ ਇਸ ਜਥੇਬੰਦੀ 'ਚ ਕਿਹੜੇ ਅਹੁਦੇ ਤੇ ਕੰਮ ਕਰਦੇ ਹੋ ਤੁਸੀਂ?
ਮੈਂ ਪੰਜਾਬ ਦਾ ਪ੍ਰਚਾਰ ਸਕੱਤਰ ਹਾਂ, ਆਲ ਇੰਡੀਆ ਸਫਾਈ ਮਜ਼ਦੂਰ ਫੈਡਰ, ਆਲ ਇੰਡੀਆ ਆਲ ਇੰਡੀਆ ਸਫਾਈ ਮਜ਼ਦੂਰ ਕਾਂਗਰਸ ਦਾ, ਪੰਜਾਬ ਦੇ।
ਪੰਜਾਬ ਦੇ ਸਰ। ਅੱਛਾ, ਇਸ ਤਰ੍ਹਾਂ ਪ੍ਰਧਾਨ ਸਾਹਿਬ, ਅਸੀਂ ਇਹਦਾ ਸਰਵੇ ਕੀਤਾ ਜਿਹੜਾ, ਉਹਦੇ 'ਚ ਇੱਕ ਸਫਾਈ ਵਾਲੀ ਵੀ ਜਿਹੜੀ ਮੱਦ ਆਉਂਦੀ ਹੈ, ਉਹਦੇ ਬਾਰੇ ਲੋਕਾਂ ਦੇ ਪੱਖ ਤਾਂ ਅਸੀਂ ਸੁਣੇ ਆ, ਤੇ ਸਫਾਈ ਸੇਵਕਾਂ ਦੀਆਂ ਜੋ ਇੱਥੇ ਲੋਕਲ ਲੈਵਲ ਦੀਆਂ ਮਜਬੂਰੀਆਂ, ਉਹਦੇ ਬਾਰੇ ਕੁਝ ਸਾਨੂੰ ਦੱਸੋ।
ਠੀਕ ਹੈ ਜੀ। ਹਾਂਜੀ, ਉਹਦੇ ਬਾਰੇ ਇਸ ਤਰ੍ਹਾਂ ਹੈ ਜੀ ਕਿ ਖਾਸ ਕਰਕੇ ਜਿਹੜੇ ਸ਼ਹਿਰ ਦੀ ਆਬਾਦੀ ਕਾਫੀ ਵੱਧ ਚੁੱਕੀ ਹੈ, ਉਸ ਦੇ ਮੁਤਾਬਕ ਘੱਟੋ ਘੱਟ ਮੁਲਾਜ਼ਮ ਸ਼ਹਿਰ ਦੇ ਮੁਤਾਬਕ ਘੱਟੋ ਘੱਟ ਛੇ ਸੌ ਮੁਲਾਜ਼ਮ ਚਾਹੀਦਾ ਕੋਟਕਪੂਰੇ ਦੇ ਵਿੱਚ। ਜਿਹੜੀ ਬਾਹਰਲੀ ਬਸਤੀ ਬਣਦੀ ਹੈ, ਦਿਨ ਬਰ ਦਿਨ ਵਧੀ ਜਾਂਦਾ। ਬੰਦੇ ਇੱਥੇ ਨਵੀਂ ਜਿਹੜੀ ਪੋਸਟਾਂ ਹੈ ਉਹ ਰੱਖਦੇ ਨਹੀਂ ਪ੍ਰਧਾਨ ਜੀ ਜਾਂ ਈਓ ਸਾਹਿਬ ਜੀ। ਇਹ ਕਹਿੰਦੇ ਆ, ਕਹਿੰਦਾ ਵੀ ਡਾਇਰੈਕਟਰ ਵੱਲੋਂ ਸਾਨੂੰ ਮਨਜ਼ੂਰੀ ਨਹੀਂ ਮਿਲਦੀ।
ਅਸੀਂ ਵਾਰ-ਵਾਰ ਬੇਨਤੀ ਕੀਤੀ ਹੈ, ਈਓ ਨੂੰ ਪ੍ਰਧਾਨ ਨਾਲ ਬੇਨਤੀ ਕੀਤੀ ਹੈ, ਬਹਿ ਕੇ ਮੀਟਿੰਗਾਂ ਵੀ ਲਈਆਂ ਕਿ ਸਾਡੇ ਜੀ ਇੰਨੇ ਬੰਦੇ ਭਰਤੀ ਕਰੋ, ਜੇ ਅਗਰ ਤੁਸੀਂ ਪੱਕੇ ਤੌਰ 'ਤੇ ਨਹੀਂ ਰੱਖ ਸਕਦੇ, ਪਾਰਟ ਟਾਈਮ ਡੇਲੀ ਵੇਜ ਇਸ 'ਤੇ ਰੱਖ ਹੀ ਸਕਦੇ ਹਾਂ। ਇਸ ਤਰ੍ਹਾਂ ਹੀ ਗੱਲਾਂ ਕਈ ਵਾਰ ਯਾਨੀ ਕਿ ਸਾਡੇ ਨਾਲ ਮੀਟਿੰਗ ਇਹਨਾਂ ਨੇ ਕੀਤੀ। ਹਾਂਜੀ, ਮੈਂ ਆਪਦੇ ਬਾਰੇ ਵੀ ਯਾਨੀ ਕਿ ਕਈ ਵਾਰ, ਹੁਣ ਡਾਇਰੈਕਟਰ ਸਾਹਿਬ ਨਵੇਂ ਆਏ ਆ, ਇਹਨਾਂ ਨਾਲ ਤਾਂ ਇੰਨੀ ਗੱਲ ਨਹੀਂ ਹੋਈ ਆ। ਅੱਗੇ ਜਿਹੜੇ ਡਾਇਰੈਕਟਰ ਸੀਗੇ ਉਹਨਾਂ ਨਾਲ ਕਈ ਵਾਰ ਜਾ ਕੇ ਗੱਲਬਾਤ ਵੀ ਕੀਤੀ ਵੀ ਆਹ ਨਵੀਂ ਜਿਹੜੀ ਪੋਸਟ ਹੈ ਉਹਨਾਂ ਨੂੰ ਦਿਓ। ਇੱਕ ਸਾਡੇ ਇੱਕ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਇਹ ਆ ਕਿ ਕਾਫੀ ਸਾਲ ਹੋ ਗਏ, ਘੱਟੋ ਘੱਟ ਪੰਦਰਾਂ, ਬਾਰਾਂ, ਤੇਰਾਂ ਸਾਲ ਹੋ ਗਏ ਆ, ਡਰਾਈਵਰ ਬਤੌਰ ਕੰਮ ਕਰਦਾ ਰਿਹਾ, ਡਿਊਟੀ ਯਾਨੀ ਕਿ ਸਫਾਈ ਤਨਖਾਹ ਸਫਾਈ ਦੇ ਦੇ ਰਿਹਾ, ਕੰਮ ਡਰਾਈਵਰ ਦੇ ਲੈ ਰਿਹਾ। ਇਹ ਵੀ ਬਹੁਤ ਜ਼ਿਆਦਾ ਇੱਕ ਈਓ ਸਾਹਿਬ ਬੋਰਡ ਸਿੰਘ ਸੀਗੇ ਆਪਣੇ ਇੱਥੇ ਕੋਟਕਪੂਰਾ, ਇਹਨਾਂ ਤੋਂ ਅੱਜ ਤੋਂ ਪੰਦਰਾਂ ਸੋਲਾਂ ਸਾਲ ਪਹਿਲੇ ਯਾਨੀ ਕਿ ਲਿਖ ਕੇ ਦਿੱਤਾ ਹੋਇਆ ਆਰਡਰਾਂ 'ਚ ਕਿ ਤੁਹਾਨੂੰ ਡਰਾਈਵਰ ਰੱਖਿਆ ਜਾਊਗਾ। ਉਸ ਤੋਂ ਬਾਅਦ ਤਿੰਨ ਚਾਰ ਡਰਾਈਵਰ ਹੋਰ ਰੱਖੇ ਗਏ ਆ, ਪਰ ਸਾਡਾ ਸਫਾਈ ਸੇਵਕ ਜਿਹੜਾ ਹੈਗਾ ਉਹ ਉੱਥੇ ਦਾ ਉੱਥੇ ਹੀ ਆ।
ਇੱਥੇ ਕੁੱਲ ਕਿੰਨੇ ਆ ਸਫਾਈ ਸੇਵਕ ਜੀ ਕੋਟਕਪੂਰੇ?
ਇੱਥੇ ਹੈਗੇ ਦੋ ਸੌ ਅਠਤਾਲੀ ਬੰਦੇ, ਅਠੱਤੀ,
ਯਾਨੀ ਤੇ ਚਾਹੀਦੇ ਤੁਹਾਡੇ ਮੁਤਾਬਕ?
ਛੇ ਸੌ ਕੁ।
ਅੱਛਾ, ਇੱਕ ਸਾਨੂੰ ਇਹ ਵੀ ਕੁਛ ਥੋੜ੍ਹੀ ਬਹੁਤੀ ਸ਼ਿਕਾਇਤ ਮਿਲੀ ਹੈ ਤੁਹਾਡੇ ਮੁਲਾਜ਼ਮਾਂ ਵੱਲੋਂ ਵੀ ਉਹਨਾਂ ਤੋਂ ਕੋਈ ਵਿਗਾੜ ਦਾ ਕੰਮ ਵੀ ਲੈਂਦੇ ਆ ਇੱਥੋਂ ਦੇ ਅਫਸਰ ਜਾਂ ਅਧਿਕਾਰੀ,
ਬਗਾਰ ਦਾ ਵੀ ਲੈਂਦੇ ਹੀ ਲੈਂਦੇ ਹੈ ਜੀ। ਜਿਹੜੀ ਫੋਕਸ ਮਸ਼ੀਨ ਹੈ ਇਹ ਆਈ ਹੈ ਕੋਟਕਪੂਰੇ ਵਾਸਤੇ, ਕਦੇ ਇੱਧਰ ਧੱਕ ਦਿੰਦੇ ਆ, ਪੈਸਾ ਕਮੇਟੀ ਦਾ ਕੋਟਕਪੂਰੇ ਦਾ ਲੱਗਦਾ, ਕਿਤੇ ਮੁਕਤਸਰ ਭੇਜ ਦਿੰਦੇ ਆ, ਕਦੇ ਇੱਧਰ ਭੇਜ ਦਿੰਦੇ ਆ, ਫਰੀਦਕੋਟ ਭੇਜ ਦਿੰਦੇ ਆ। ਇਹ ਖਾਸ ਕਰਕੇ ਇੱਥੇ ਤਾਂ ਚੱਲਦੀ ਨਹੀਂ, ਘੱਟ ਵੱਧ ਹੀ ਚੱਲਦੀ ਹੈ।
ਤੇ ਇਹ ਤੁਹਾਥੋਂ ਕੋਈ ਅਧਿਕਾਰੀ ਘਰਾਂ 'ਚ ਵੀ ਤੁਹਾਡੇ ਮੁਲਾਜ਼ਮਾਂ ਤੋਂ ਕੋਈ ਕੰਮ ਕਰਾਉਂਦੇ?
ਘਰਾਂ 'ਚੋਂ ਤਾਂ ਹੈ ਜੀ, ਖਾਸ ਕਰਕੇ ਕੋਈ ਐਮ ਸੀ ਹੋਇਆ, ਕੋਈ ਵਿਆਹ ਸ਼ਾਦੀ 'ਚ ਇੱਥੇ ਭੇਜ ਦਿੰਦੇ, ਕੋਈ ਜਿਹੀ ਗੱਲ ਨਹੀਂ ਹੈ। ਹਾਂ
ਅੱਛਾ, ਮਤਲਬ ਜਦੋਂ ਇੱਥੇ ਕੋਈ ਸਰਕਾਰੀ ਫੰਕਸ਼ਨ ਹੁੰਦੇ ਆ ਉਦੋਂ ਵੀ ਤੁਹਾਥੋਂ ਵਗਾਰ ਲਈ ਜਾਂਦੇ?
ਹਾਂ ਹਾਂ ਉੱਥੇ ਸਾਰੇ ਮੁਲਾਜ਼ਮ ਹੀ ਤਕਰੀਬਨ ਜਾਂਦੇ ਆ, ਭਾਵੇਂ ਰਾਤ ਹੋਵੇ, ਭਾਵੇਂ ਸ਼ਾਮ ਹੋਵੇ, ਦਿਨ ਹੋਵੇ, ਸਾਰੇ ਮੁਲਾਜ਼ਮ ਹੀ ਨੇ ਕੰਮ ਕਰਦੇ ਉੱਥੇ। ਕਾਰਨ ਤਾਂ ਇਹੀ ਆ, ਸਾਡੀ ਕਮਜ਼ੋਰੀ ਸਮਝ ਲਓ ਅਫਸਰਾਂ ਦੀ। ਅਫਸਰ ਜਿਹੜੇ ਹੈਗੇ ਉਹ ਆਪਦੇ ਬੰਦੇ, ਪ੍ਰਧਾਨ ਜਿਹੜਾ ਅਜਮੇਰ ਹੈ, ਇਹ ਪਤਾ ਨਹੀਂ ਕਿੱਥੋਂ ਕਿੱਥੋਂ ਬੰਦੇ ਲਿਆ ਲਿਆ ਕੇ ਭਰਤੀ ਕਰ ਲਏ ਆ। ਸਾਡੇ ਬੰਦੇ ਕਿਉਂ ਸਫਾਈ ਸੇਵਕ ਚੋਂ ਉਹਨਾਂ ਦੇ ਪੀਅਨ ਰੱਖੇ ਜਾਣੇ ਸੀ ਜਾਂ ਕੋਈ ਚੌਕੀਦਾਰ ਬੇਲਦਾਰ ਨਹੀਂ ਰੱਖੇ ਜਾਣੇ ਸੀ?
ਮਤਲਬ ਪ੍ਰਮੋਸ਼ਨ ਨਹੀਂ ਹੁੰਦੀ, ਉਹ ਬਾਹਰੋਂ ਬੰਦੇ ਲਿਆ ਕੇ।
ਪ੍ਰਮੋਸ਼ਨ ਨਹੀਂ ਹੁੰਦੀ। ਹਾਂ,
ਇੱਕ ਇੱਥੋਂ ਇੱਕ ਸਫਾਈ ਸੇਵਕ ਨੂੰ ਏਰੀਆ ਕਿੰਨਾ ਕੁ ਦਿੰਦੇ ਆ ਤੇ ਉਹ ਉਹਦੀ ਲੋੜ ਮੁਤਾਬਕ ਜ਼ਿਆਦਾ ਹੁੰਦਾ ਜਾਂ ਕਿਸ ਤਰ੍ਹਾਂ ਹੁੰਦਾ?
ਇਹ ਤਾਂ ਬਹੁਤ ਹੀ ਜ਼ਿਆਦਾ ਹੁੰਦਾ ਜੀ, ਜਿਹੜੇ ਸਾਡੇ ਰੂਲ ਦੇ ਮੁਤਾਬਕ ਹੈ। ਇਹ ਤਾਂ ਹਜ਼ਾਰ ਗੱਜ ਸਾਨੂੰ ਹੋਣਾ ਚਾਹੀਦਾ ਸਫਾਈ ਦਾ।
ਜਿਹੜੇ ਇਹਨਾਂ ਨੇ ਟਰੈਕਟਰ ਤੇ ਕੰਟੇਨਰ ਵਗੈਰਾ ਤਾਂ ਲੈ ਲਏ ਨਵੇਂ, ਕੀ ਤੁਹਾਨੂੰ ਸਫਾਈ ਵਾਸਤੇ ਛੋਟੇ ਛੋਟੇ ਜਿਹੜੇ ਸੰਦ ਆਮ ਜ਼ਰੂਰਤ ਪੈਂਦੀ ਆ, ਉਹਨਾਂ ਵਾਸਤੇ ਵੀ ਇਹਨਾਂ ਨੇ ਕੋਈ ਪ੍ਰੋਵੀਜ਼ਨ ਰੱਖੀ ਹੈ?
ਇਸ ਤਰ੍ਹਾਂ ਦੀ ਪ੍ਰੋਬਲਮ ਤਾਂ ਦੇਖੋ ਕਾਫੀ ਹੈਗੀਆਂ। ਭੱਠਲ ਹੈ ਨਹੀਂ ਗਾ, ਜਦੋਂ ਕੂੜਾ ਪਾ ਕੇ ਕਚਰਾ ਪਾ ਕੇ ਸੱਟਦੇ ਹਾਂ ਟਰਾਲੀ 'ਚ, ਕਈ ਵਾਰ ਭੱਠਲ ਵੀ ਨਹੀਂ ਹੁੰਦਾ, ਕਈ ਵੀ ਨਹੀਂ ਹੁੰਦੀ, ਕਈ ਹੁੰਦੀ ਟੁੱਟੀ ਹੁੰਦੀ ਹੈ। ਇਹੋ ਜਿਹੇ ਕੰਮ ਤਾਂ ਫਿਰ ਉਹੋ ਜਿਹੇ ਹੋਣੇ ਆ। ਪ੍ਰੋਬਲਮ ਤਾਂ ਕਾਫੀ ਹੈਗੀਆਂ। ਹੱਲ ਤਾਂ ਅਸੀਂ ਸੈਂਟਰੀ ਇੰਸਪੈਕਟਰ ਕਹਿੰਦੇ ਆਹ ਚੀਜ਼ ਹੈ ਨਹੀਂ ਗੀ, ਉਹ ਦੋ ਦਿਨ, ਚਾਰ ਦਿਨ, ਦਸ ਦਿਨ ਬਾਅਦ ਲਿਆ ਕੇ ਦੇ ਦਿੰਦੇ ਆ।
ਇਸੇ ਸਮੱਸਿਆ ਨਾਲ ਮਿਲਦੀ ਜੁਲਦੀ ਇੱਕ ਹੋਰ ਸਮੱਸਿਆ ਹੈ ਜਨਤਕ ਪਿਸ਼ਾਬ ਘਰਾਂ ਅਤੇ ਲੈਟਰੀਨਾਂ ਦੀ ਭੈੜੀ ਹਾਲਤ। ਬਹੁਤ ਸਾਰੀਆਂ ਲੋੜ ਵਾਲੀਆਂ ਥਾਵਾਂ ਤੇ ਤਾਂ ਇਹਨਾਂ ਦੀ ਹੋਂਦ ਹੀ ਨਹੀਂ ਹੈ ਅਤੇ ਜੋ ਪਿਸ਼ਾਬ ਘਰ ਜਾਂ ਲੈਟਰੀਨਾਂ ਬਣਾਈਆਂ ਗਈਆਂ ਹਨ, ਉਹਨਾਂ ਦੀ ਸਫਾਈ ਦਾ ਇੰਨਾ ਮਾੜਾ ਹਾਲ ਹੈ ਕਿ ਕੋਈ ਵੀ ਆਦਮੀ ਉਹਨਾਂ ਦੀ ਵਰਤੋਂ ਹੀ ਨਹੀਂ ਕਰ ਸਕਦਾ। ਕੋਟਕਪੂਰਾ ਸ਼ਹਿਰ ਦੇ ਮੁਹੱਲਿਆਂ ਵਿੱਚ ਗਲੀਆਂ ਅਤੇ ਸੜਕਾਂ ਦੀ ਵੀ ਬਹੁਤ ਖਸਤਾ ਹਾਲਤ ਹੈ। ਕਈ ਮੁਹੱਲੇ ਤਾਂ ਪੱਕੀਆਂ ਗਲੀਆਂ ਤੋਂ ਬਿਲਕੁਲ ਵਾਂਝੇ ਹਨ। ਅਸੀਂ ਇਸ ਬਾਰੇ ਪ੍ਰਧਾਨ ਨਗਰਪਾਲਿਕਾ ਨਾਲ ਗੱਲ ਕੀਤੀ।
ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਫਾਈਨੈਂਸ਼ੀਅਲ ਪੋਜੀਸ਼ਨ ਜਿਹੜੀ ਕੋਟਕਪੂਰਾ ਕਮੇਟੀ ਦੀ ਪਹਿਲਾਂ ਸੀ, ਤੇਲ ਦੇ ਜਾਣ ਕਾਰਨ ਇਹ ਜਿਹੜੀ ਹੈ ਉਹ ਸਾਡੀ ਪੋਜੀਸ਼ਨ ਨਹੀਂ ਰਹੀ। ਇਹ ਸੁੱਡਾ ਦੇ ਸਾਨੂੰ ਪੈਸੇ ਆਏ ਸਟੇਟ ਅਰਬਨ ਡਿਵੈਲਪਮੈਂਟ ਅਥਾਰਟੀ ਤੋਂ, ਕੁਝ ਅਸੀਂ ਪਲੈਨਿੰਗ ਬੋਰਡ ਤੋਂ ਪੈਸੇ ਲਏ ਹੈਗੇ ਹੈ, ਤੇ ਅਸੀਂ ਆਪਣੇ ਵੱਲੋਂ ਵੀ are trying our level best ਕਿ ਸ਼ਹਿਰ ਦੀ ਕੋਈ ਗਲੀ ਕੱਚੀ ਨਾ ਰਵੇ। ਐਂਡ ਮੇਰੇ ਖਿਆਲ ਦੇ ਵਿੱਚ ਤੁਸੀਂ ਸਾਰਾ ਸ਼ਹਿਰ ਘੁੰਮ ਲਓ, ਤੁਹਾਨੂੰ ਕੋਈ ਕੱਚੀ ਗਲੀ ਕੋਟਕਪੂਰਾ ਸ਼ਹਿਰ ਦੇ ਵਿੱਚ ਤੁਹਾਨੂੰ ਨਹੀਂ ਮਿਲੇਗੀ। ਨਾਲੀਆਂ ਦਾ ਵੀ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਵੀ ਇਹ ਜਿਹੜੀਆਂ ਉਹਦਾ ਲੈਵਲ ਠੀਕ ਹੋਣ। ਤੁਹਾਡਾ ਪਿੱਛੇ ਜੇ ਮੈਨੂੰ ਜਦ ਡੈਪੂਟੇਸ਼ਨ ਮਿਲਿਆ ਸੀਗਾ ਤੇ ਤੁਹਾਡੀਆਂ ਜਿੰਨੀਆਂ ਵੀ ਡਿਮਾਂਡ ਸੀਗੀਆਂ, ਅਸੀਂ ਬਹੁਤ ਮਾਈਨਿਊਟਲੀ ਉਹਨਾਂ ਨੂੰ ਪੜ੍ਹਿਆ, ਮਾਈਨਿਊਟਲੀ ਸਟੱਡੀ ਕੀਤਾ, ਤੇ ਸਾਡੀ ਕੋਸ਼ਿਸ਼ ਉਹੀ ਰਹੀ ਕਿ ਉਹ ਸਾਰੀਆਂ ਪ੍ਰੋਬਲਮਸ ਨੂੰ ਅਸੀਂ ਜਲਦੀ ਤੋਂ ਜਲਦੀ ਤੇ ਠੀਕ ਤਰੀਕੇ ਨਾਲ ਅਸੀਂ ਉਹਨਾਂ ਨੂੰ ਟੈਕਲ ਕਰੀਏ।
ਇਹ ਜਿਹੜੀ ਸ਼ਹਿਰ ਦੀਆਂ ਗਲੀਆਂ ਤੁਸੀਂ ਕਹਿੰਦੇ ਸਾਰੀਆਂ ਪੱਕੀਆਂ ਕੀਤੀਆਂ, ਤੁਸੀਂ ਮਤਲਬ ਸਰਵੇ ਕੀਤਾ ਆਪ?
ਜੀ ਹਾਂ, ਮੈਂ ਮੇਰਾ ਖਿਆਲ ਹੈ ਵੀ ਹਰ ਹਫਤੇ ਕੋਈ ਸ਼ਹਿਰ ਦਾ ਮਹੱਲਾ ਨਹੀਂ ਜਿਸ ਮੈਂ ਨਾ ਗਿਆ ਹੋ।
ਪਰੰਤੂ ਸੱਚਾਈ ਇਸ ਦੇ ਬਿਲਕੁਲ ਉਲਟ ਹੈ। ਬਾਈ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਤੁਲਸੀ ਰਾਮ ਜੀ।
ਇਹ ਮਹੱਲਾ ਕਿਹੜਾ?
ਇਹ ਮੁਹੱਲਾ ਜੀ, ਇਹ ਸਮਝ ਲਓ ਧੰਨਾ ਬਸਤੀ, ਆਪਣੇ ਸਾਹਿਬਜ਼ਾਦਾ ਫਤਿਹ ਸਿੰਘ ਨਗਰ ਆ ਜੀ।
ਤੇ ਇਹ ਕੀ ਗੱਲ ਸੜਕ ਇਸ ਤਰ੍ਹਾਂ ਟੁੱਟੀ ਫੁੱਟੀ ਪਈ ਹੈ? ਕਮੇਟੀ ਨੂੰ ਕਿਹਾ ਨੀ?
ਇਹ ਜੀ ਕਮੇਟੀ ਵਾਲੇ ਕੋਈ ਨਹੀਂ ਸੁਣਦੇਗੇ ਸਾਡੀ। ਅਸੀਂ ਬਹੁਤ ਵਾਰੀ ਰੋਏ ਹਾਂ, ਅਜਮੇਰ ਨੂੰ ਲਿਖ ਕੇ ਵੀ ਦਿੱਤਾ ਹੈ। ਤੇ ਸਾਡੇ ਇਹ ਕਮ ਤੋਂ ਕਮ ਪੰਜ ਸੌ ਘਰ ਨੂੰ ਜਗ੍ਹਾ ਜਗ੍ਹਾ ਇਹ ਜਾ ਰਹੀ ਹੈ ਸੜਕ।
ਕਿੰਨੇ ਘਰਾਂ ਨੂੰ ਇਹ ਸੜਕ ਜਾਂਦੀ ਹੈ ਜੀ ਇਹ? ਤੇ ਤੁਸੀਂ ਕਦੇ ਲਿਖ ਕੇ ਨਹੀਂ ਦਿੱਤਾ ਕਮੇਟੀ ਨੂੰ ਵੀ ਇਹ ਸੜਕ ਬਣਨੀ ਚਾਹੀਦੀ ਹੈ?
ਵੀਹ ਵਾਰੀ ਲਿਖ ਕੇ ਦਿੱਤਾ ਜੀ, ਕਦੇ ਨਹੀਂ ਸਾਡੀ ਸੁਣਵਾਈ। ਅਸੀਂ ਬਗੈਰ ਸਾਰੇ ਸਮੇਤ ਬੱਚੇ ਅਸੀਂ ਮਿਲੇ ਹਾਂ, ਕੋਈ ਸਾਡੀ ਸੁਣਾਈ ਨਹੀਂ ਹੋਈ।
ਤੇ ਕੋਈ ਧਰਨਾ ਵਗੈਰਾ ਨਹੀਂ ਦਿੱਤਾ ਤੁਸੀਂ ਇਹਦੇ ਵਾਸਤੇ ਬਣਾਉਣ ਵਾਸਤੇ ਸੜਕ?
ਇਹਦੇ ਵਾਸਤੇ ਧਰਨਾ ਦਿੱਤਾ ਸੀ, ਕਹਿੰਦੇ ਜੀ ਅਸੀਂ ਬਣਾਵਾਂਗੇ ਸੀਵਰੇਜ। ਅਪ੍ਰੈਲ ਦਾ ਸਾਡੇ ਨਾਲ ਕੀਤਾ ਵੀ ਸੀਵਰੇਜ ਸਾਡੇ ਨਿਕਾਸ ਵੀ ਨਹੀਂ ਪਾਣੀ ਦਾ ਗਾ ਹੈਂ। ਅਸੀਂ ਉਹਨਾਂ ਨੂੰ ਕਿਹਾ, ਕਹਿੰਦਾ ਮੈਂ ਅਪ੍ਰੈਲ ਚਾਲੂ ਕਰ ਦੂੰਗਾ ਸੀਵਰੇਜ, ਅਜੇ ਤੱਕ ਨਹੀਂ ਚਾਲੂ ਹੋਇਆ।
ਤੁਹਾਨੂੰ ਦਿਖਾਵਾਂ, ਸੜਕਾਂ ਤੰਗ ਹੈ, ਨਾਲੇ ਵੱਡੇ ਹੈ, ਡੂੰਘੇ ਹੈ, ਬੱਚਾ ਡਿੱਗ ਪਏ ਜਿਉਂਦਾ ਨਹੀਂ ਨਿਕਲ ਸਕਦਾ, ਟਰੱਕ ਡਿੱਗ ਪਏ ਕੋਈ ਵਾਸਤਾ ਨਹੀਂ। ਐਸੇ ਰੋਜ਼ ਐਕਸੀਡੈਂਟ ਹੁੰਦੇ ਆ ਜਿਹੜੇ ਕਿ ਨਾਲਿਆਂ ਦੇ ਵਿੱਚ ਟਰੱਕ ਡਿੱਗਦੇ ਆ ਔਰ ਨਾਲੀਆਂ ਟੁੱਟੀਆਂ ਹੋਈਆਂ, ਕੋਈ ਸਾਧਨ ਨਹੀਂ।
ਇਹਦਾ ਜ਼ਿੰਮੇਵਾਰ ਕੌਣ ਹੈ ਜੀ?
ਜ਼ਿੰਮੇਵਾਰ ਕਮੇਟੀ ਇਹਨਾਂ ਦੀ। ਕਮੇਟੀ ਕਿਉਂ ਨਹੀਂ ਠੀਕ ਕਰ ਰਹੀ?
ਤੇ ਤੁਸੀਂ ਕਦੇ ਆਪਦੇ ਐਮਸੀ ਨੂੰ ਕਿਹਾ ਇਹਦੇ ਬਾਰੇ?
ਐਮਸੀ ਨੂੰ ਛੱਡ ਕੇ ਸਾਰੇ ਕੋਲੇ ਉੱਥੋਂ ਦੀ ਰੋਜ਼ ਟੱਪਦੇ ਆ, ਐਮਸੀ ਰੋਜ਼ ਟੱਪਦੇ ਜੀ ਉੱਥੋਂ ਦੀ। ਹਾਂ, ਐਮਸੀ ਰੋਜ਼ ਟੱਪਦੇ ਆ, ਰੋਜ਼ ਕਮੇਟੀ ਵਾਲੇ ਅਫਸਰ ਆਉਂਦੇ ਆ ਵੇਖਣ, ਵੇਖ ਕੇ ਮੁੜ ਜਾਂਦੇ, ਕੋਈ ਵਾਸਤਾ ਨਹੀਂ। ਕਾਰਾਂ ਬੰਦ, ਕਾਰ ਦੇ ਵਿੱਚ ਬੈਠੇ ਹੁੰਦੇ ਆ, ਕਾਰ ਬੰਦ ਹੁੰਦੀ। ਕੋਈ ਇਹਦਾ ਹੱਲ ਹੱਲ ਕਮੇਟੀ ਸੋਚੋ, ਅਫਸਰ ਸੋਚਣ ਵੀ ਕਿਉਂ ਇਹ ਹੁੰਦਾ।
ਇਹਦਾ ਕੀ ਹੱਲ ਹੋਣਾ ਚਾਹੀਦਾ?
ਪਬਲਿਕ ਕੀ ਕਰ ਸਕਦੀ? ਪਬਲਿਕ ਕੋਲੇ ਕੋਈ ਸਾਧਨ ਹੋਵੇ ਕੋਈ, ਚਲੋ ਸਫਾਈ ਵਗੈਰਾ ਤਾਂ ਠੀਕ ਆ ਵੀ ਹਰ ਇੱਕ ਕਰ ਸਕਦਾ। ਦਿੱਲੀ ਰਹਿੰਦਾ ਮੈਂ, ਕੱਲ ਬੱਚਾ ਕੱਢਿਆ ਨਾ, ਆ ਕੌੜਿਆਂ ਦਾ ਮੁੰਡਾ ਨਿੱਕਾ ਜਿਹਾ ਡਿੱਗ ਪਿਆ ਕੱਲ, ਮਸਾਂ ਬਚਾਇਆ।
ਚਲੋ ਜੀ, ਠੀਕ ਹੈ।
ਤਿੰਨ ਵਾਰ ਬਣ ਚੁੱਕੀ ਹੈ। ਇਹ ਕਿੰਨੇ ਸਮੇਂ 'ਚ ਬਣ ਚੁੱਕੀ ਹੈਗੀ?
ਨਹੀਂ, ਸੜਕਾਂ ਬਾਰੇ
ਇਹ ਸੜਕਾਂ ਮੇਰਾ ਖਿਆਲ ਜੀ
ਤੁਹਾਡੇ ਏਰੀਏ 'ਚ ਤਿੰਨ ਵਾਰੀ ਬਣ ਗਈ,
ਤਿੰਨ ਵਾਰੀ ਬਣੀ ਹੈ ਤੇ ਤਿੰਨਾਂ ਸਾਲਾਂ 'ਚ ਹੀ ਮੇਰੇ ਖਿਆਲ ਬਣ ਚੁੱਕੀ ਹੈ।
ਤਿੰਨ ਚਾਰ ਸਾਲਾਂ 'ਚ।
ਇੱਕ ਮਹੀਨਾ ਸੜਕ ਬਣੀ ਨੂੰ ਹੋਇਆ ਸੀ ਤੇ ਦੁਬਾਰਾ ਤੋੜੀ ਗਈ ਟੈਲੀਫੋਨ ਵਾਲਿਆਂ ਨੇ।
ਉਹ ਨਹੀਂ, ਉਹਨਾਂ ਤੋੜਤੀ ਇਹਨਾਂ ਨੇ ਟੈਲੀਫੋਨ ਵਾਲੇ। ਇਹ ਮਾਰ ਕੇ ਉਹ ਮੇਰੇ ਖਿਆਲ ਬਣਾ ਕੇ ਹਲੇ ਸਮਾਨ ਵੀ ਨਹੀਂ ਚੱਕ ਲੈ ਜਾਂਦੇ ਜਦੋਂ ਤੋੜ ਜਾਂਦੇ ਆ। ਪਤਾ ਨਹੀਂ ਤਾਂ ਇਹਨਾਂ ਦਾ ਆਪਸ ਵਿੱਚ ਰਲੇ ਮਿਲੇ ਆ। ਤੇ ਜੋ ਹੁਣ ਵੀ ਤਾਂ ਤੁਸੀਂ ਵੇਖੋ ਨਾ, ਇੱਥੇ ਥੋੜਾ ਜਿਹਾ ਐਸਾ ਸੀਵਰੇਜ ਦਾ ਪਾਇਆ ਤੇ ਲੋਕੀ ਉੱਥੇ ਦੀ ਜੰਪ ਲਾ ਲਾ ਕੇ ਨਿਕਲਦੇ, ਤੁਰ ਕੇ ਜਾਣ ਵਾਲੇ ਵੀ ਨਹੀਂ ਸਹੀ ਲੰਘ ਸਕਦੇ ਤੇ ਸਕੂਟਰ ਤੇ ਮੋਟਰਸਾਈਕਲ ਵਾਲਿਆਂ ਨੇ ਤਾਂ ਲੰਘਣਾ ਕੀ ਹੈ।
ਐਸ ਏਰੀਏ ਨੂੰ ਜਾਓਗੇ ਤੁਸੀਂ ਖੁਦ ਹੀ ਵੇਖ ਲਓਗੇ।
ਆਵਾਰਾ ਪਸ਼ੂਆਂ ਦੀ ਸਮੱਸਿਆ ਵੀ ਇੱਕ ਭਿਆਨਕ ਰੂਪ ਧਾਰ ਚੁੱਕੀ ਹੈ। ਨਗਰ ਪਾਲਿਕਾ ਨੇ ਇਸ ਸੰਬੰਧੀ ਕੋਈ ਯੋਗ ਕਾਰਵਾਈ ਨਹੀਂ ਕੀਤੀ।
ਇਹ ਆਵਾਰਾ ਪਸ਼ੂ ਸ਼ਹਿਰ ਵਿੱਚ ਹੁਣ ਤੱਕ ਅੱਠ ਵਿਅਕਤੀਆਂ ਨੂੰ ਜਾਨੋਂ ਹੀ ਮਾਰ ਚੁੱਕੇ ਹਨ।
ਪਸ਼ੂ ਰੱਖ ਰੱਖੇ ਜਿਵੇਂ ਇਸ ਤਰ੍ਹਾਂ ਦੇ ਤੇ ਉਹ ਬਾਊ ਜੀ, ਤੁਹਾਡਾ ਨਾਮ ਕੀ ਹੈ ਜੀ?
ਮੈਂ ਮੇਰਾ ਨਾਮ ਮਦਨ ਲਾਲ ਹੈ ਜੀ, ਮੈਂ ਰਿਟਾਇਰਡ ਟੀਚਰ ਹੈ।
ਪਤਾ ਲੱਗਾ ਸੀ ਇੱਥੇ ਅਵਾਰਾ ਪਸ਼ੂ ਬਿਮਾਰ ਕਰਕੇ ਤੁਹਾਡੇ ਲੜਕੇ ਦਾ ਐਕਸੀਡੈਂਟ ਹੋ ਗਿਆ ਸੀ ਇਸ ਤਰ੍ਹਾਂ।
ਹਾਂਜੀ, ਇਹ ਲੜਕਾ ਇੱਥੋਂ ਚੱਲਿਆ ਸੀ ਜੀ, ਉਹਦੀ ਮਦਰ ਉਸ ਦੇ ਨਾਲ ਬੈਠੀ ਸੀ ਅਤੇ ਇਹ ਚੌਂਕ ਦੇ ਜੌੜੀਆਂ ਚੱਕੀ ਚੌਂਕ ਦੇ ਵਿੱਚ ਪਸ਼ੂ ਢੱਟੇ ਲੜ ਰਹੇ ਸੀ ਅਤੇ ਉੱਥੇ ਉਹ ਉਹਨਾਂ ਦੇ ਲੰਘਣ ਲੱਗਾ ਸਾਈਡ ਦੇ ਉੱਤੋਂ ਅਤੇ ਢੱਟਿਆਂ ਦੀ ਫੇਟ ਦੇ ਵਿੱਚ ਆ ਕੇ ਉਦੋਂ ਉਹ ਉਸੇ ਵੇਲੇ ਉਹ ਉਸੇ ਵੇਲੇ ਉਹਦੀ ਡੈਥ ਹੋ ਗਈ। ਅਤੇ ਉਹ ਇਹ ਦੋ ਸਵਾ ਦੋ ਸਾਲ ਹੋ ਗਏ ਜੀ, ਪਿਛਲੇ ਸ- ਦੋ ਸਾਲ ਜੁਲਾਈ ਦੇ ਵਿੱਚ ਹੋਇਆ ਸੀ।
ਤੇ ਕਿੰਨਾ ਚਿਰ ਹੋਇਆ ਘਟਨਾ ਨੂੰ ਜੀ?
ਹਾਂਜੀ, ਅਤੇ
ਇਹ ਸਾਰੇ ਦੇ ਦੋਸ਼ੀ ਕੌਣ ਹੈ?
ਇਹ ਦੋਸ਼ੀ ਦੇਖੋ ਜੀ, ਦੋਸ਼ੀ ਤਾਂ ਭਾਵੇਂ ਇਸ ਨੂੰ ਜਿਸ ਨੂੰ ਮਰਜ਼ੀ ਬਣਾ ਲਈਏ, ਅਤੇ ਬਾਕੀ ਇਹ ਵੀ ਅਵਾਰਾ ਪਸ਼ੂ ਹੈ। ਜਿਵੇਂ ਹੁਣ ਮਿਊਨਿਸਪਲ ਕਮੇਟੀ ਆ, ਉਹਨਾਂ ਦਾ ਅਰੇਂਜਮੈਂਟ ਨਹੀਂ ਕਰ ਰਹੀ। ਸਰਦਾਰ ਅਜਮੇਰ ਸਿੰਘ ਉਦੋਂ ਪ੍ਰਧਾਨ ਜਿਹੜੇ ਹੈਗੇ ਸੀ, ਉਹਨਾਂ ਨੇ ਉੱਥੋਂ ਭੋਗ ਵੇਲੇ ਬਿਆਨ ਵੀ ਦਿੱਤਾ ਸੀ ਵੀ ਅਸੀਂ ਇੱਕ ਕ- ਜਿਵੇਂ ਪਹਿਲਾਂ ਕਾਂਜੀ ਹਾਊਸ ਹੁੰਦਾ ਸੀ, ਕਾਂਜੀ ਹਾਊਸ ਬਣਾਵਾਂਗੇ, ਲੇਕਿਨ ਉਹ ਬਸ ਉੱਥੇ ਦੀ ਉੱਥੇ ਹੀ ਰਹਿ ਗਿਆ। ਉਹਨਾਂ ਕਿਹਾ ਅਸੀਂ ਅਵਾਰਾ ਪਸ਼ੂਆਂ ਨੂੰ ਅਸੀਂ ਉਹ ਕੰਟਰੋਲ ਕਰਨ ਵਾਸਤੇ ਕਾਂਜੀ ਹਾਊਸ ਬਣਾ ਕੇ ਰੱਖਾਂਗੇ, ਲੇਕਿਨ ਕੁਝ ਵੀ ਨਹੀਂ ਹੋਇਆ। ਅਤੇ।
ਇਹਨਾਂ ਆਵਾਰਾ ਪਸ਼ੂਆਂ ਵਿੱਚ ਖਾਸ ਕਰਕੇ ਗਊਆਂ ਦਾ ਤਾਂ ਬਹੁਤ ਹੀ ਬੁਰਾ ਹਾਲ ਹੈ। ਸ਼ਹਿਰ ਵਿੱਚ ਥਾਂ ਥਾਂ ਸੂਰਾਂ ਦੀ ਭਰਮਾਰ ਹੈ। ਆਵਾਰਾ ਗਊਆਂ ਅਤੇ ਢੱਠਿਆਂ ਦੇ ਝੁੰਡ ਸ਼ਰੇਆਮ ਘੁੰਮ ਰਹੇ ਹਨ। ਕਈ ਵਾਰ ਤਾਂ ਇਹ ਆਵਾਰਾ ਪਸ਼ੂ ਐਕਸੀਡੈਂਟਾਂ ਦਾ ਕਾਰਨ ਵੀ ਬਣਦੇ ਹਨ। ਸਰਦਾਰ ਜੀ, ਤੁਹਾਡਾ ਨਾਮ?
ਅਮਰ ਸਿੰਘ ਹੈ ਜੀ ਮੇਰਾ ਨਾਮ।
ਅਸੀਂ ਸੁਣਿਆ ਵੀ ਤੁਹਾਡੇ ਮਿਸਿਸ ਨੂੰ ਮਤਲਬ ਢੱਠੇ ਨੇ ਇਸ ਤਰ੍ਹਾਂ ਮਾਰਿਆ ਸੀਗਾ, ਉਸ ਦੁਰਘਟਨਾ ਸਾਨੂੰ ਵੇਰਵਾ ਦਿਓ ਥੋੜ੍ਹਾ ਜਿਹਾ ਜੀ।
ਹਾਂਜੀ ਹਾਂ। ਮੇਰਾ ਇਸ ਤਰ੍ਹਾਂ ਸੀ ਆਪਣਾ ਉੱਧਰ ਘਰ ਆ ਭੂਆ ਜੀ ਦਾ, ਤੇ ਉੱਧਰ ਗਏ ਹੋਏ ਸੀਗੇ ਭੂਆ ਜੀ ਛੱਡਣ ਵਾਸਤੇ, ਉਹਨਾਂ ਅੱਖਾਂ ਬਣੀਆਂ ਸੀਗੀਆਂ। ਉਹ ਜੋ ਵਾਪਸ ਆ ਰਹੇ ਸੀਗੇ ਤੇ ਪਿੱਛੋਂ ਜਾਣੀ ਇਹ ਤੁਰੇ ਆਉਂਦੇ, ਇਹਨਾਂ ਨੂੰ ਕੋਈ ਪਤਾ ਲੱਗਾ, ਪਿੱਛੋਂ ਢੱਠੇ ਨੇ ਮਾਰਿਆ, ਕਾਲਾ ਢੱਠਾ ਸੀ,
ਕਿੰਨੀ ਕੁ ਸੱਟ ਵੱਜੀ
ਬਹੁਤ ਸੱਟ ਸੀ, ਮਹੀਨਾ ਪੈ ਰਹੀ ਹੈ ਆਪਣੇ ਮੰਜੇ ਤੇ।
ਤੇ ਫਿਰ ਤੁਸੀਂ ਉਹਦੇ ਬਾਰੇ ਕਮੇਟੀ ਨੂੰ ਕੋਈ ਕੰਪਲੇਂਟ ਨਹੀਂ ਕੀਤੀ ਜੀ?
ਨਹੀਂ ਜੀ, ਐਵੇਂ ਝੂਠ ਮਾਰਿਆ ਜੀ, ਕੋਈ ਕੀਤੀ ਨਹੀਂ ਜੀ।
ਇਹ ਦੁਰਘਟਨਾ ਹੋਈ ਆ ਤੇ ਤੁਸੀਂ ਦੱਸੋ ਥੋੜ੍ਹਾ ਜਿਹਾ।
ਇਹ ਵੀਰ ਜੀ ਸਾਨੂੰ ਸੱਟ ਮੇਰੇ ਬਹੁਤ ਵੱਜੀ ਸੀ, ਰੀੜ੍ਹ ਦੀ ਹੱਡੀ ਤੇ ਆ ਮਣ ਸਾਰੇ ਮਣਕੇ ਮੁਣਕੇ ਹਿੱਲ ਗਏ ਸੀਗੇ।
ਕਿੰਨੀ ਦੇਰ ਤੁਹਾਨੂੰ ਤਕਲੀਫ ਰਹੀ?
ਤੇ ਡੂਢ ਮਹੀਨੇ ਉਹ ਪਈ ਰਹੀ ਮੈਂ ਮੰਜੇ ਤੇ, ਮਹੀਨੇ ਮਹੀਨਾ ਦਾ ਮੁਸਲਮਾਨ ਤੋਂ ਪੰਦਰਾਂ ਦਿਨ ਤਾਂ ਦਵਾਈ ਲੈਂਦੇ ਰਹੇ ਅਸੀਂ।
ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਅਵਾਰਾ ਪਸ਼ੂਆਂ ਬਾਰੇ?
ਕੀ ਇਹ ਬਹੁਤ ਸੱਟਾਂ ਮਾਰਦਾ ਜੀ, ਕਈਆਂ ਨੂੰ ਸਿੱਟਤਾ ਅੱਗੇ ਨੂੰ, ਆਕੜੇ ਕੋਈ ਕੱਲਿਆਂ ਨੂੰ, ਇੱਕ ਹੋਰ ਪਈ ਉਧਰ ਵਿਚਾਰੀ ਮੇਰੇ ਵਰਗੀ, ਉਹਨੂੰ ਵੀ ਸਿੱਟਿਆ ਪਿਆ ਉਵੇਂ ਹੀ।
ਤੇ ਇਹਦੀ ਰੋਕਥਾਮ ਕਿਵੇਂ ਹੋਣੀ ਚਾਹੀਦੀ?
ਇਹ ਤਾਂ ਹੁਣ ਕਮੇਟੀ ਵਾਲਿਆਂ ਨੂੰ ਸੋਚਣਾ ਚਾਹੀਦਾ ਜੀ, ਫੜ ਕੇ ਕਿਤੇ ਬਸ ਕੱਢ ਕੇ ਆਉਣ ਤਾਂ ਬਾਹਰ।
ਬਾਊ ਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਗੁਰਦੇਵ ਸਿੰਘ ਜੀ।
ਇਹ ਭੈਣ ਜੀ ਕਿਵੇਂ ਪਏ ਹੈ?
ਇਹ ਜੀ ਢੱਠੇ ਨੇ ਮਾਰਿਆ ਜੀ, ਕਾਲੇ ਨੇ।
ਅੱਛਾ।
ਪੰਦਰਾਂ ਦਿਨ ਹੋ ਗਏ ਅੱਜ।
ਹਾਂ।
ਤੇ ਹਜ਼ਾਰ ਰੁਪਈਏ ਦੇ ਰੇਟ ਲੱਗ ਗਿਆ ਸਾਡਾ ਜੀ ਪੂਰਾ।
ਭੈਣ ਜੀ, ਤੁਹਾਡੇ ਕਿੱਥੇ ਸੱਟ ਵੱਜੀ ਹੈ ਜੀ?
ਸੱਟ ਇੱਥੇ ਪਾਸੇ ਤੇ ਮਾਰੀ ਹੈ।
ਇਹ ਕਿੰਨੇ ਦਿਨ ਦੀ ਗੱਲ ਹੋ ਗਈ?
ਇਹ ਅੱਜ ਚੌਦਾਂ ਦਿਨ ਹੋ ਗਏ।
ਕਿੱਥੇ ਕਿੰਨੀ ਕੁ ਸੱਟ ਵੱਜੀ ਹੈ?
ਸੱਟ ਇੱਥੇ ਮਾਸ ਪਾਟ ਗਿਆ ਤੇ ਇੱਕ ਹੱਡੀ ਅੰਦਰ ਬਹਿ ਗਈ।
ਹਾਂਜੀ। ਹੂੰ। ਕਿ- ਕਿਵੇਂ ਹੋਇਆ ਘਟਨਾ ਵਾਪਰੀ ਸਾਰੀ ਇਹ?
ਮੈਂ ਉਧਰੋਂ ਤੁਰੀ ਆਉਂਦੀ ਸੀ ਮੂੰਹ ਧਿਆਨ, ਪਿੱਛੋਂ ਦੀ ਆ ਕੇ ਢੁੱਡ ਮਾਰੀ।
ਹੂੰ। ਇਹ ਫਿਰ ਤੁਹਾਡਾ ਇਹ ਜੇ ਕਿੰਨਾ ਖਰਚਾ ਹੋ ਗਿਆ?
ਇਹ ਹਜ਼ਾਰ ਰੁਪਏ ਸਾਡਾ ਖਰਚਾ ਆ ਗਿਆ।
ਤੇ ਹੁਣ ਕਿਵੇਂ, ਕਿਸ ਤਰ੍ਹਾਂ ਤੁਹਾਡਾ?
ਅਜੇ ਪਏ ਜੀ ਠੀਕ।
ਹਜੇ ਵੀ ਠੀਕ ਨਹੀਂ ਚੰਗੀ ਤਰ੍ਹਾਂ, ਇਹ ਦਵਾਈਆਂ ਚੱਲੀ ਜਾਂਦੇ ਟੀਕੇ ਤੇ ਦਵਾਈਆਂ।
ਤੁਹਾਡਾ ਨਾਂ ਕੀ ਹੈ?
ਰਾਜ ਰਾਣੀ।
ਸਬਜ਼ੀ ਵਾਲੇ।
ਤੁਹਾਡਾ ਮਾਰਿਆ ਹੋਵੇ ਜਾਂ ਹੋਰ ਕਿਵੇਂ?
ਹਾਂ, ਸਾਡੀ ਆ ਕੰਧ ਸਾਰੀ ਸੁੱਟ ਦਿੱਤੀ।
ਹਾਂਜੀ।
ਆ ਕੰਧ ਹੈਗੀ, ਸਾਰੇ ਤਿੰਨ ਜੀ ਥੱਲੇ ਆ ਜਾਣਾ ਸੀਗਾ ਜਦੋਂ
ਉਹ ਇੱਕ ਮਿੰਟ ਵਿੱਚ ਦੀ ਆ ਬੱਚੇ ਸੀ ਨਾ ਇੱਥੇ ਪਾਣੀ ਲੈਣਾ।
ਮੈਂ ਤੇ ਮੁੰਡਾ ਮੇਰਾ ਤੇ ਵੱਡੀ ਕੁੜੀ ਅਸੀਂ ਤਿੰਨੋਂ ਹੀ ਸੀਗੇ।
ਪਾਣੀ ਇੱਥੇ ਤੇ ਇਹ ਪਰ ਇੱਥੋਂ ਪਾਣੀ ਭਰ ਕੇ ਤੇ ਉੱਥੇ ਹੋਇਆ ਧੜੰਮ ਦੇ ਨੇ ਟੱਕਿਆਂ ਨੇ ਆ ਮਾਰਿਆ ਲਾ- ਇੱਕਦਮ।
ਸਾਨੂੰ ਤਾਂ ਘੰਟਾ ਹੋਸ਼ ਨਹੀਂ ਆਈ।
ਆ ਬਾਅਦ ਮੇ ਅਸੀਂ ਤੇ ਸਾਉਣ ਦੇ ਮਹੀਨੇ ਦੀ ਡਿੱਗੀ ਵੀ ਬਾਅਦ ਵਿੱਚ ਖਾਣੀ ਪੰਜ ਛੇ ਮਹੀਨੇ ਬਾਅਦ ਹੈਂ ਤੇ
ਅਸੀਂ ਤਾਂ ਸਾਲ ਬਾਅਦ ਬਣਾਈ ਹੈ।
ਆਵਾਰਾ ਪਸ਼ੂ ਬਹੁਤ ਹੈ ਇੱਥੇ, ਉਹਦੇ ਬਾਰੇ
ਉਹ ਤਾਂ ਸਭ ਨੂੰ ਪਤਾ ਜੀ, ਗਊਸ਼ਾਲਾ ਕਮੇਟੀ ਵੇਖੇ ਜੀ, ਉਹ ਤਾਂ ਕੀ ਕਰ ਸਕਦੇ।
ਅਸੀਂ ਗਊਸ਼ਾਲਾ ਕਮੇਟੀ ਨੂੰ ਮਿਲਿਆ, ਉਹਨਾਂ ਤੇਰਾਂ ਲੱਖ ਦਾ ਬਜਟ ਹੈ, ਉਹਨਾਂ ਨੇ ਇਹ ਆਵਾਰਾ ਪਸ਼ੂ ਲੈਣ ਤੋਂ ਇਨਕਾਰੀ ਕਰ ਦਿੱਤੀ ਹੈ। ਇਹਦਾ ਫਿਰ ਕੀ ਹੱਲ ਹੋਣਾ ਚਾਹੀਦਾ?
ਤੇ ਗਊਸ਼ਾਲਾ ਫਿਰ ਬਣੀ ਕਿਸ ਤੇ ਬੰਦ ਕਰ ਦਿਓ।
ਚਾਰਾਂ ਨੂੰ ਕਰਕੇ ਪਾ ਕੇ ਰੇਹੜੀ ਤੇ ਤੇ ਨੂਨ ਦੇ ਕੱਟੇ ਦੇ ਕੇ ਭੇਜਿਆ ਸੀ।
ਗਊਸ਼ਾਲਾ ਦਾ ਕੌਣ ਪ੍ਰਧਾਨ ਹੈ?
ਪਤਾ ਪ੍ਰਧਾਨ ਦਾ ਸੁਰਿੰਦਰ ਕੁਮਾਰ ਸਚਦੇਵਾ। ਐਸੇ ਫੰਡ ਦੇ ਵਿੱਚ ਹੈ ਸਾਡੇ।
ਪ੍ਰਧਾਨ ਹੈ ਜੀ।
ਤੁਸੀਂ ਗਊਸ਼ਾਲਾ ਦੇ ਪ੍ਰਧਾਨ ਹੋ ਜੀ?
ਹਾਂਜੀ।
ਸਾਨੂੰ ਤੁਸੀਂ ਇਹ ਦੱਸੋ ਵੀ ਮਤਲਬ ਕਿੰਨੀਆਂ ਬ੍ਰਾਂਚਾਂ ਇਸ ਵੇਲੇ ਕੋਟਕਪੂਰੇ ਦੀ ਗਊਸ਼ਾਲਾ ਦੀਆਂ ਕੰਮ ਕਰ ਰਹੀਆਂ?
ਗਊਸ਼ਾਲਾ ਦੀਆਂ ਜੀ ਇਸ ਤਰ੍ਹਾਂ ਹੈ ਵੀ ਦੋ ਬ੍ਰਾਂਚਾਂ ਤਾਂ ਮੇਨ ਹੈ।
ਠੀਕ ਹੈ ਜੀ।
ਇੱਕ ਤਾਂ ਪੁਰਾਣੀ ਸੀ ਪਹਿਲਾਂ ਮੁਕਤਸਰ ਰੋਡ ਤੇ, ਇੱਕ ਨਵੀਂ ਬਣਾਈ ਸਿੱਖਾਂ ਵਾਲੀ ਰੋਡ।
ਮੁਕਤਸਰ ਰੋਡ ਤੇ। ਠੀਕ ਹੈ ਜੀ।
ਇੱਕ ਸਾਨੂੰ ਉਹ ਪੁਰਾਣੇ ਸ਼ਹਿਰ ਵਾਲਿਆਂ ਨੇ ਹੈਂਡਓਵਰ ਕੀਤੀ ਸੀਗੀ ਉਹ ਪਰਲੇ ਪਾਸੇ, ਜਿਹੜੀ ਆਪਾਂ ਮੋਗਾ ਰੋਡ ਤੇ ਜਾਈਏ ਛੋਟੀ, ਉਹ ਉੱਥੇ ਅਸੀਂ ਬਰਾਂਡਾ ਵੈਸੇ ਬਣਾਇਆ ਕਮਰਾ, ਛੋਟੀ ਬ੍ਰਾਂਚ ਹੈ ਉਹ, ਦੋ ਮੇਨ ਹੈ।
ਤੇ ਤੁਹਾਡੇ ਮਤਲਬ ਇਹ ਆਪਣੇ ਜਿਹੜੀ ਜਗ੍ਹਾ ਤੁਹਾਡੇ ਕੋਲ, ਉਸ ਅਨੁਸਾਰ ਕਪੈਸਿਟੀ ਕਿੰਨੀ ਤੁਹਾਡੀ ਅਵਾਰਾ ਪਸ਼ੂ ਸੰਭਾਲਣ ਦੀ?
ਕਪੈਸਿਟੀ ਦਾ ਵੇਖੋ ਜਗ੍ਹਾ ਦੇ ਮੁਤਾਬਕ, ਜਗ੍ਹਾ ਦਾ ਇਧਰਲੇ ਪਾਸੇ ਨਵੇਂ ਚ ਬਹੁਤ ਹੈ ਸਾਡੇ ਕੋਲ।
ਠੀਕ ਹੈ ਜੀ।
ਕਪੈਸਿਟੀ ਦੀ ਕੋਈ ਕਮੀ ਨਹੀਂ।
ਹੋਰ ਕੋਈ ਪ੍ਰਾਪਰਟੀ ਵੀ ਹੈਗੀ ਜੀ?
ਪ੍ਰਾਪਰਟੀ ਹੈਗੀ ਹੈ ਜੀ ਸਾਡੇ ਕੋਲ, ਸੱਤਰ ਅੱਸੀ ਕਿੱਲੇ ਏਕੜ ਜਗ੍ਹਾ ਹੈ ਲੋਕਾਂ ਨੇ ਦਿੱਤੀ।
ਠੀਕ ਹੈ। ਉਹਨੂੰ ਫਿਰ ਤੁਸੀਂ ਕਿਸ ਤਰ੍ਹਾਂ ਯੂਜ਼ ਕਰਦੇ, ਠੇਕੇ ਤੇ?
ਠੇਕੇ ਦੇ ਨੇ ਉਹਦੀ ਅਸੀਂ ਹਰ ਸਮਝ ਲਓ ਤੁਸੀਂ ਆਹ ਹੁਣ ਅਸੀਂ ਜਨਵਰੀ ਫਰਵਰੀ ਸ਼ੁਰੂ ਕਰ ਦਿਆਂਗੇ, ਜਨਵਰੀ 'ਚ ਹੀ।
ਠੀਕ ਹੈ ਜੀ।
ਇਸ਼ਤਿਹਾਰ ਕੱਢ ਕੇ ਉਹਦੀ ਨਿਲਾਮੀ ਦੇ ਇਸ਼ਤਿਹਾਰ ਕੱਢ ਦਿੰਦੇ ਹਾਂ।
ਠੀਕ ਹੈ ਜੀ।
ਸਾਰੇ ਪਿੰਡਾਂ 'ਚ ਮੰਡੀ 'ਚ ਵੰਡ ਦਿੰਦੇ ਹਾਂ, ਉਹਦਾ ਡੇਟ ਫਿਕਸ ਕਰ ਦਿੰਦੇ ਹਾਂ। ਉਹ ਪਿੰਡਾਂ ਦੇ ਜ਼ਿਮੀਂਦਾਰ ਆਉਂਦੇ ਉੱਥੇ ਓਪਨ ਯਾਨੀ ਬੋਲੀ ਦੇ ਵਿੱਚ ਕਰਦੇ ਹਾਂ।
ਤੇ ਕਿੰਨੇ ਕੁ ਆਮਦਨ ਹੋ ਜਾਂਦੀ ਹੈ?
ਆਮਦਨ ਅ, ਠੇਕੇ ਦੀ ਜੀ, ਠੇਕੇ ਦੀ ਤਾਂ ਸਾਰੀ ਆਮਦਨ ਕੋਈ ਅੰਦਾਜ਼ਾ ਮਤਲਬ ਇਹ ਹੈ ਵੀ।